ਹਾਂਜੀ ਦੋਸਤੋ, ਖੜਿਆ ਜੀ ਪਿੰਡ ਰਮਾਣਾ ਤੇ ਬਾਈ ਭੀਮੇ ਦੇ ਘਰੇ ਵੀਡੀਓ ਬਣਾ ਰਹੇ ਆ ਤੇ ਤੁਹਾਨੂੰ ਕੰਪਿਊਟਰ ਕਰਾਹ ਤੁਹਾਨੂੰ ਦਿਖਾ ਰਹੇ ਆ, ਕਿਹੜਾ ਮਾਡਲ ਹੈ ਤੇ ਕਿੰਨਾ ਕੁ ਚੱਲਿਆ ਵਾ, ਉਹ ਆਪਾਂ ਗੱਲਬਾਤ ਬਾਈ ਦੇ ਨਾਲ ਕਰਾਂਗੇ। ਮਿੱਤਰੋ, ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸਾਫ਼ ਪਿਆ ਤੇ ਪੂਰੀ ਡਿਟੇਲ ਆਪਾਂ ਬਾਈ ਤੋਂ ਲੈਂਦੇ ਆ, ਕੀ ਰੇਟ ਹੈ। ਸੋ ਜੇਕਰ ਮਿੱਤਰੋ ਕਿਸੇ ਵੀ ਭਰਾ ਨੂੰ ਲੋੜ ਹੈ, ਕਿਉਂਕਿ ਹੁਣ ਜਿਹੜਾ ਸੀਜ਼ਨ ਆ ਚੁੱਕਿਆ, ਵੀਡੀਓ ਤਾਂ ਆਪਾਂ ਵੈਸੇ ਪਹਿਲਾਂ ਵੀ ਬਣਾਉਣੀ ਸੀ, ਪਰ ਪਹਿਲਾਂ ਸੰਦ ਮਿੱਤਰੋ ਘੱਟ ਵਿਕਦੇ ਹੁੰਦੇ ਨੇ, ਸੀਜ਼ਨ ਦੇ ਹਿਸਾਬ ਨਾਲ ਹੀ ਵਿਕਦੇ ਨੇ। ਹਾਂ ਬਾਈ ਭੀਮੇ, ਕੀ ਹਾਲ ਹੈ?
ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ। ਇਹ ਜੇ ਆਪਾਂ ਜਗਜੀਤ ਵਾਲਿਆਂ ਦਾ ਹੈ ਨਾ?
ਇਹ ਜਗਜੀਤ ਵਾਲਾ ਸੈੱਟ ਹੈ ਜੀ, ਇੱਕੀ ਮਾਡਲ ਆ।
ਠੀਕ ਹੈ, ਇੱਕੀ ਮਾਡਲ ਹੈ।
ਹਾਂਜੀ।
ਇਹ ਕਿੰਨਾ ਕੁ ਚੱਲਿਆ ਵਾ ਇਹ?
ਚੱਲਿਆ ਤੇ ਆਪਣੇ ਆਪ ਦੇ ਟਰੈਕਟਰ ਤੇ ਚੱਲਿਆ ਜੀ, ਅੱਠ ਸੌ ਪਚਵੰਜਾ ਤੇ ਆਪਾਂ ਨਵੀਂ ਲਿਆ ਸੀਗਾ।
ਠੀਕ ਹੈ।
ਹਾਂਜੀ। ਪੂਰੀ ਗਾਰੰਟੀ ਹੈ, ਫੁੱਲ।
ਤੇ ਫੁੱਲ ਗਾਰੰਟੀ ਹੈ।
ਹਾਂਜੀ, ਆਪ ਆਪਾਂ ਇੱਥੇ ਚਲਾ ਕੇ ਆਪਣੇ ਕੋਲੇ ਲਾ ਕੇ ਦੇਖ ਲੈ ਬੰਦਾ ਕਰਾ।
ਠੀਕ ਹੈ, ਵੀ ਇੱਕ ਦੋ ਦਿਨ ਚਲਾ ਕੇ ਦੇਖ ਲਿਆ ਹਨਾ?
ਹਾਂਜੀ ਹਾਂਜੀ ਹਾਂ।
ਠੀਕ ਹੈ। ਇਹਦਾ ਫਿਰ ਰੇਟ ਕੀ ਕਰਤਾ ਜੀ?
ਇਹਦਾ ਰੇਟ ਇੱਕ ਪਚਾਸੀ ਹੈ ਜੀ।
ਇੱਕ ਪਚਾਸੀ, ਮਾਣ ਤਾਣ?
ਹਾਂਜੀ। ਮਾਣ ਤਾਣ ਹੋ ਜੂਗਾ ਜੀ, ਕੋਈ ਚੱਕਰ ਨਹੀਂ।
ਠੀਕ ਹੈ। ਸਾਰਾ ਕੰਪਲੀਟ ਆ ਸਮਾਨ?
ਸਾਰਾ ਓਕੇ ਜੀ, ਸਾਰਾ ਕੁਝ। ਹਾਂਜੀ, ਸਣੇ ਕੰਪਿਊਟਰ ਸਭ ਕੁਝ ਓਕੇ ਆ।
ਓਕੇ, ਤੇ ਫੋਨ ਨੰਬਰ ਆਪਣਾ?
ਅਠਾਨਵੇਂ ਪੰਜ ਸੌ ਬਵੰਜਾ ਜੀ, ਪੰਦਰਾਂ ਸੱਤ ਸੌ ਅਠੱਤੀ।
ਅਠਾਨਵੇਂ ਪੰਜ ਬਵੰਜਾ ਪੰਦਰਾਂ ਸੱਤ ਸੌ ਅਠੱਤੀ।
ਪੰਦਰਾਂ ਸੱਤ ਸੌ ਅਠੱਤੀ।
ਜਿਹੜੇ ਵੀ ਵੀਰ ਭਰਾ ਨੂੰ ਮਿੱਤਰੋ ਲੋੜ ਹੋਵੇ ਤਾਂ ਕਰੋ ਬਾਈ ਦੇ ਨਾਲ ਸੰਪਰਕ। ਪਿੰਡ ਹੈ ਜੀ ਰਮਾਣਾ, ਤਹਿਸੀਲ ਜੈਤੋ ਹੈ ਤੇ ਜ਼ਿਲ੍ਹਾ ਮਿੱਤਰੋ ਫਰੀਦਕੋਟ। ਇੱਕੀ ਮਾਡਲ ਹੈ, ਜਗਜੀਤ ਵਾਲਿਆਂ ਦਾ ਮਿੱਤਰੋ ਇਹ ਕੰਪਿਊਟਰ ਕਰਾਹ, ਬਹੁਤ ਸਾਫ਼ ਪਿਆ। ਸੋ ਸਾਰੇ ਵੀਰਾਂ ਦਾ ਮਿੱਤਰੋ ਧੰਨਵਾਦ।